ਜੰਗਬੰਦੀ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਆਇਆ ਵੱਡਾ ਬਿਆਨ, ਕਿਹਾ ਭਾਰਤ ਤੇ ਪਾਕਿਸਤਾਨ ਨੇ ਲਿਆ ਬੜਾ ਸਮਝਦਾਰੀ ਵਾਲਾ ਫੈਸਲਾ। ਔਰ ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਨੇ ਕਿਹਾ ਕਿ ਜੰਗ ਦੇ ਵਿੱਚ ਕਈ ਮੌਤਾਂ ਹੋ ਜਾਣੀਆਂ ਸਨ, ਤਾਂ ਦੋਨਾਂ ਦੇਸ਼ਾਂ ਨੇ ਬੜਾ ਅ, ਵਧੀਆ ਜਿਹੜਾ ਆ ਇੱਕ ਦੂਜੇ ਦਾ ਸਹਿਯੋਗ ਕੀਤਾ ਹੈ ਕਿ ਅ, ਜਿਹੜਾ ਆ ਜੰਗਬੰਦੀ ਜਿਹੜੀ ਆ ਕਰ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਇਸ ਦੇ ਵਿੱਚ ਕਈ ਜਿਹੜੇ ਅ, ਬੇਕਸੂਰ ਜਿਹੜੇ ਲੋਕ ਉਹ ਮਾਰੇ ਜਾ ਸਕਦੇ ਸਨ। ਤਾਂ ਦੋਨਾਂ ਦੇਸ਼ਾਂ ਵੱਲੋਂ ਜਿਹੜੀ ਇਹ ਫੈਸਲਾ ਲਿੱਤਾ ਗਿਆ ਤਾਂ ਬਹੁਤ ਵਧੀਆ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਬਿਆਨ ਦਿੱਤਾ ਕਿ ਕਸ਼ਮੀਰ ਮੁੱਦੇ ਦੇ ਉੱਤੇ ਵੀ ਜਿਹੜਾ ਆ ਉਹ ਜਲਦੀ ਇਹ ਦੋਨਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਅ, ਕਰਨ ਦੀ ਕੋਸ਼ਿਸ਼ ਕਰਨਗੇ। ਇਸ ਅ, ਕਸ਼ਮੀਰ ਮੁੱਦੇ ਨੂੰ ਹੱਲ ਕਰਨ ਦੇ ਵਿੱਚ ਵੀ ਜਿਹੜਾ ਆ ਅਮਰੀਕਾ ਜਿਹੜਾ ਆ ਅ, ਵਿੱਚ ਅ, ਸਹਿਮਤੀ ਰੱਖੀ ਹੈ ਕਿ ਇਸ ਦੇ, ਅ, ਜਿਹੜਾ ਕਸ਼ਮੀਰ ਮੁੱਦਾ ਆ ਇਸ ਨੂੰ ਹੱਲ ਕਰਨ ਦੇ ਵਿੱਚ ਵੀ ਅ, ਡੋਨਲਡ ਟਰੰਪ ਵੱਲੋਂ ਕਿਹਾ ਗਿਆ ਕਿ ਮੈਂ ਪੂਰੀ ਪੂਰੀ ਮਦਦ ਕਰਾਂਗਾ। ਬਸ ਇਸ ਦੇ ਵਿੱਚ ਹੁਣ ਅੱਗੇ ਅ, ਭਾਰਤ ਦਾ ਜਿਹੜਾ ਆ ਉਹ ਜਵਾਬ ਆਉਣਾ ਬਾਕੀ ਹੈ।